ਸਭ ਨੂੰ ਜੈ ਮਸੀਹ ਦੀ। ਮੇਰੀ ਗਵਾਹੀ ਇਹ ਹੈ ਕਿ ਮੇਰੇ ਪੇਟ 'ਚ ਤੇ ਕਮਰ 'ਚ ਬੜਾ ਦਰਦ ਹੁੰਦਾ ਸੀ ਤੇ ਮੈਂ ਉਸ ਦਿਨ ਪਾਸਟਰ ਜੀ ਤੋਂ ਪ੍ਰਾਰਥਨਾ ਕਰਵਾਈ ਤੇ ਮੇਰਾ ਹੁਣ ਦਰਦ ਨਹੀਂ ਹੁੰਦਾ। ਤੇ ਮੇਰੀ ਦੂਸਰੀ ਗਵਾਹੀ ਇਹ ਹੈ ਕਿ ਮੇਰੀ ਮੰਮੀ ਦਾ ਆਪਰੇਟ ਹੋਣਾ ਸੀ, ਉਹਨਾਂ ਨੇ ਟੈਸਟ ਕਰਵਾਇਆ ਸੀ ਤੇ ਉਹਨਾਂ ਨੂੰ ਦੱਸਿਆ ਸੀ ਕਿ ਉਹਨਾਂ ਦਾ ਪਿੱਤਾ ਜਿਹੜਾ ਉਹ ਖਰਾਬ ਹੋਇਆ ਵਾ ਤੇ ਉਹਨਾਂ ਦੇ ਪਿੱਤੇ 'ਚ ਪੱਥਰੀ ਵਾ। ਤੇ ਮੈਂ ਉਸ ਦਿਨ ਪਾਸਟਰ ਜੀ ਤੋਂ ਪ੍ਰਾਰਥਨਾ ਕਰਾਈ ਕਿ ਜਾਂ ਤੇ ਉਹਨਾਂ ਦੇ ਕੋਈ ਆਪਰੇਟ 'ਚ ਪ੍ਰੋਬਲਮ ਹੋ ਰਹੀ ਸੀ ਤੇ ਮੈਂ ਕਿਹਾ ਜਾਂ ਤੇ ਉਹਨਾਂ ਦਾ ਆਪਰੇਟ ਕੈਂਸਲ ਹੋ ਜੇ ਤੇ ਜਾਂ ਫਿਰ ਉਹਨਾਂ ਦਾ ਆਪਰੇਟ ਸਹੀ ਸਲਾਮਤ ਹੋ ਜੇ। ਪਾਸਟਰ ਜੀ ਨੇ ਪ੍ਰਾਰਥਨਾ ਕੀਤੀ ਤੇ ਉਹਨਾਂ ਦਾ ਆਪਰੇਟ ਕੈਂਸਲ ਹੋ ਗਿਆ। ਫਿਰ ਤੋਂ ਉਹਨਾਂ ਨੇ ਨਿੱਜਰ ਵਾਲਿਆਂ ਤੋਂ ਸੰਡੇ ਨੂੰ ਮੈਥੋਂ ਪ੍ਰਾਰਥਨਾ ਕੀਤੀ, ਸੋਮਵਾਰ ਉਹਨਾਂ ਨੇ ਕਰਵਾਈ ਆ ਨਿੱਜਰ ਵਾਲਿਆਂ ਤੋਂ ਅਲਟਰਾਸਾਊਂਡ ਕਰਵਾਈ ਆ, ਉਹਦੇ 'ਚ ਕੁਛ ਨਹੀਂ ਆਇਆ।
ਬੋਲੋ ਹਾਲੇਲੂਇਆ। ਇਹ ਪਿਛਲੇ ਸੰਡੇ ਪ੍ਰਾਰਥਨਾ ਕਰਵਾ ਕੇ ਗਏ ਕਿ ਪਿ- ਇਹ ਪੱਥਰੀ ਕਿੱਥੇ ਸੀ? ਪਿੱਤੇ ਦੇ ਵਿੱਚ ਪੱਥਰੀ ਸੀ। ਬੋਲੋ ਹਾਲੇਲੂਇਆ। ਪਿੱਤੇ ਵਿੱਚ ਕੀ ਸੀ? ਪੱਥਰੀ ਸੀ। ਉਹਦਾ ਕੀ ਹੋਣਾ ਸੀ? ਬੋਲੋ, ਆਪਰੇਸ਼ਨ ਹੋਣਾ ਸੀ। ਤੇ ਸਭ ਨੂੰ ਪਤਾ ਕਿ ਜਿਹੜੀ ਪਿੱਤੇ ਦੀ ਪੱਥਰੀ ਆ, ਇਹ ਬਿਨਾਂ ਆਪਰੇਸ਼ਨ ਤੋਂ ਕੀ ਨਹੀਂ ਹੁੰਦੀ, ਬੋਲੋ, ਨਿਕਲਦੀ ਨਹੀਂ ਗੀ। ਤੋ ਇਹਨਾਂ ਨੇ ਵਿਸ਼ਵਾਸ ਦੇ ਨਾਲ ਪਿਛਲੇ ਹਫਤੇ, ਪਿਛਲੇ ਐਤਵਾਰ ਪ੍ਰਾਰਥਨਾ ਕਰਵਾਈ ਜਦ, ਹਾਲੇਲੂਇਆ, ਆਪਰੇਸ਼ਨ ਹੋਣਾ ਸੀ। ਕਦੋਂ ਹੋਣਾ ਸੀ ਕਿ ਹਸਪੀਟਲ ਦੇ ਵਿੱਚ ਸੀ ਉਹ?
ਨਹੀਂ, ਹਲੇ ਹਾਲੇ ਉਹਨਾਂ ਨੇ ਬਸ ਟੈਸਟ ਅਲਟਰਾਸਾਊਂਡ ਕਰਵਾਈ ਸੀ, ਉਹਦੇ ਵਿੱਚ ਆਈ ਸੀ ਤੇ ਉਹਨੇ ਸੀ ਕਿ ਬੜਾ ਖਤਰਾ ਵਾ, ਤੁਹਾਡਾ ਪਿੱਤਾ ਜਿਹੜਾ ਉਹ ਵੀ ਗਲ ਚੁੱਕਿਆ ਵਾ, ਆਪਰੇਸ਼ਨ ਵੀ ਜ਼ਰੂਰੀ ਹੈ, ਕਰਾਉਣਾ ਹੀ ਪੈਣਾ ਵਾ।
ਮੈਂ ਕਿ ਲਾਗੇ ਕਰਕੇ ਦੱਸੋ ਨਾ। ਪਿੱਤਾ ਗਲ ਚੁੱਕਿਆ ਹੈ।
ਤੇ ਫਿਰ ਉਹਨਾਂ ਨੇ ਮਤਲਬ ਅਗਲੇ ਦਿਨ ਉਹਨਾਂ ਨੇ ਭੇਜਤਾ ਕਿ ਨਿੱਜਰ ਵਾਲੇ ਤੋਂ ਰੰਗੀਨ ਕਰਵਾ ਕੇ ਆਓ।
ਅੱਛਾ।
ਹਾਂਜੀ, ਤੇ ਉਹ ਸੋਮਵਾਰ ਗਏ ਤੇ ਉਹਦੇ ਵਿੱਚ ਕੁਛ ਨਹੀਂ ਆਇਆ। ਅਲਟਰਾਸਾਊਂਡ 'ਚ ਉਹਨਾਂ ਦਾ ਪਿੱਤਾ ਵੀ ਸਹੀ ਆ ਤੇ ਪੱਥਰੀ ਵੀ ਨਹੀਂ ਹੈਗੀ ਉਹਨਾਂ ਦੀ।
ਬੋਲੋ ਹਾਲੇਲੂਇਆ। ਅਲਟਰਾਸਾਊਂਡ ਦੇ ਵਿੱਚ ਕੀ ਆ? ਪਿੱਤਾ ਗਲਿਆ ਆ ਵਾ, ਪੱਥਰੀ ਆਈ ਆ ਤੇ ਉਹਦਾ ਕੀ ਹੋਣਾ ਸੀ? ਆਪਰੇਸ਼ਨ ਹੋਣਾ ਸੀ। ਪਰ ਜਦੋਂ ਇਹਨਾਂ ਨੇ ਪ੍ਰਾਰਥਨਾ ਕਰਾਈ ਆਪਣੀ ਮੰਮੀ ਵਾਸਤੇ, ਪਿੱਤਾ ਵੀ ਸਹੀ ਆ। ਦੂਸਰਾ ਜਿਹੜਾ ਟੈਸਟ ਹੋਇਆ, ਜਿਹੜੀ ਦੂਸਰੀ ਅਲਟਰਾਸਾਊਂਡ ਹੋਈ ਹੈ, ਅਲਟਰਾਸਾਊਂਡ ਹੋਈ ਹੈ ਤੇ ਕੀ ਆ? ਬੋਲੋ, ਪੱਥਰੀ ਵੀ ਉਹਦੇ ਵਿੱਚ ਨਹੀਂ ਆਈ। ਬੋਲੋ ਹਾਲੇਲੂਇਆ। ਕੀ ਨਹੀਂ ਕਰ ਸਕਦੇ ਯਿਸੂ ਮਸੀਹ? ਪਰ ਕਿਵੇਂ ਕੰਮ ਹੋਣੇ ਜਦੋਂ ਤੁਸੀਂ ਲਗਾਤਾਰ ਕੀ ਕਰੋਗੇ, ਆਓਗੇ। ਹਾਲੇਲੂਇਆ।